ਸਤਿ ਸ਼੍ਰੀ ਅਕਾਲ। ਕਦੇ ਕਦੇ ਲਾਈਫ 'ਚ ਇਸ ਤਰ੍ਹਾਂ ਦੇ ਅਜੀਬ ਜਿਹੇ ਕੇਸ ਦੇਖਣ ਨੂੰ ਜਾਂ ਸੁਣਨ ਨੂੰ ਮਿਲਦੇ ਆ, ਜੋ ਮਤਲਬ ਕਾਮਨ ਲਾਈਫ 'ਚ ਕਿਸੇ ਨੇ ਸੁਣੇ ਵੀ ਨਹੀਂ ਹੁੰਦੇ। ਇੱਕ ਜਵਾਨ ਹਸਬੈਂਡ ਵਾਈਫ ਕਪਲ ਦੇਖਿਆ ਸੀ, ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾ ਸੀ। ਪਹਿਲੇ ਤੇ ਜਨਰਲੀ ਪੂਜਾ ਪਾਠ, ਲੋਕੀ ਜੋ ਵੀ ਸੋਚਦੇ ਉਹ ਕਰਦੇ ਆ, ਚਲੋ ਹੋ ਜਾਏਗਾ, ਹੋ ਜਾਏਗਾ, ਪਰ ਨਹੀਂ ਹੋ ਰਿਹਾ ਸੀ। ਬਾਅਦ ਵਿੱਚ ਉਹਨਾਂ ਨੇ ਡਾਕਟਰ ਦੇ ਗਏ, ਡਾਕਟਰ ਤੋਂ ਸਾਰਾ ਮਤਲਬ ਟੈਸਟ ਵਗੈਰਾ ਹੋਏ ਔਰ ਹੈਰਾਨੀ ਦੀ ਗੱਲ ਸੀ, ਉਸ ਲੜਕੇ ਦੀ ਉਮਰ 25 ਸਾਲ, ਪਰ ਉਹਦੇ ਜੋ ਕੋ ਸਕਰੋਟਮ ਹੁੰਦਾ, ਉਹਦੇ ਵਿੱਚ ਟੈਸਟੀਜ਼ ਹੀ ਨਹੀਂ ਸੀ। ਮਤਲਬ ਡਾਕਟਰ ਨੇ ਕਿਹਾ, ਤੇਰੇ ਟੈਸਟੀਜ਼ ਨਹੀਂ ਹੈ ਸਕਰੋਟਮ 'ਚ। ਉਹ ਵੀ ਹੈਰਾਨ ਹੋ ਗਿਆ, ਜਾਂ ਤੇ ਉਸਨੂੰ ਪਤਾ ਹੋਏਗਾ, ਉਹਨੇ ਗੱਲ ਛੁਪਾਈ ਹੋਏਗੀ, ਸ਼ਰਮ ਦੇ ਮਾਰੇ ਸ਼ਾਇਦ ਨਹੀਂ ਦੱਸ ਸਕਦਾ ਹੋਏਗਾ, ਜਾਂ ਫਿਰ ਹੋਰ ਵੀ ਕੁਝ ਉਹਨੂੰ ਪਤਾ ਹੀ ਨਹੀਂ ਚੱਲਿਆ। ਪਰ ਇਹ ਗੱਲ ਸੁਣਨ ਤੋਂ ਬਾਅਦ ਉਹ ਵੀ ਹੈਰਾਨ ਹੋ ਗਿਆ ਔਰ ਮੇਰੇ ਲਈ ਵੀ ਇਹ ਸੁਣਨ ਤੋਂ ਬਾਅਦ ਹੈਰਾਨੀ ਦੀ ਗੱਲ ਸੀ ਕਿ 25 ਸਾਲ ਦੀ ਉਮਰ ਤੱਕ ਪਤਾ ਹੀ ਨਹੀਂ ਇਹ ਚੀਜ਼ਾਂ ਦਾ। ਹੁੰਦਾ ਹੈ ਕਿ ਜਦੋਂ ਬੱਚਾ ਪੈਦਾ ਹੁੰਦਾ ਆ, ਉਹ ਪੇਟ 'ਚ ਹੁੰਦਾ ਹੈ, ਤਾਂ ਉਹਦੇ ਟੈਸਟਿਸ ਬੱਚੇ ਦੇ ਪੇਟ ਦੇ ਅੰਦਰ ਹੁੰਦੇ ਆ। ਜਦੋਂ ਉਹ ਡਿਲੀਵਰੀ ਹੋ ਕੇ ਬਾਹਰ ਆਉਂਦਾ ਆ, ਤੇ ਉਹ ਟੈਸਟਿਸ ਪੇਟ ਦੇ ਅੰਦਰੋਂ ਬਾਹਰ ਆ ਜਾਂਦੇ ਆ, ਮਤਲਬ ਐਬਡੋਮੀਨਲ ਕੈਵਿਟੀ ਚੋਂ ਬਾਹਰ ਆ ਜਾਂਦੇ, ਸਕਰੋਟਮ ਵਿੱਚ ਆ ਜਾਂਦੇ ਆ, ਉਹ ਜਿਹੜੀ ਕਵਰਿੰਗ ਹੁੰਦੀ ਹੈ ਉਹਦੇ ਵਿੱਚ। ਤੇ ਨਾਰਮਲ ਹੈ। ਅਗਰ ਕਦੀ ਕਦੀ ਇਸ ਤਰ੍ਹਾਂ ਵੀ ਹੁੰਦਾ, ਕੋਈ ਪ੍ਰੋਬਲਮ ਹੋਏ ਤੇ ਬੱਚੇ ਦੇ ਟੈਸਟਿਸ ਜਿਹੜੇ ਉਹ ਪੇਟ 'ਚ ਹੀ ਰਹਿ ਜਾਂਦੇ ਆ, ਸਕਰੋਟਮ 'ਚ ਆਉਂਦੇ ਹੀ ਨਹੀਂ ਹੈ। ਪਰ ਉਹ ਡਾਕਟਰ ਦੇਖ ਲੈਂਦੇ ਡਿਲੀਵਰੀ ਤੋਂ ਬਾਅਦ ਔਰ ਕਹਿ ਦਿੰਦੇ ਆ ਕਿ ਅਗਰ ਇਹ ਨਹੀਂ ਆਏ, ਇਹ ਆ ਜਾਣਗੇ 2-3 ਮਹੀਨਿਆਂ 'ਚ ਨੀਚੇ ਆ ਜਾਂਦੇ ਆ, ਅਗਰ ਨਹੀਂ ਆਏ ਤੇ ਫਿਰ ਉਹ ਆਪਰੇਸ਼ਨ ਕਰਦੇ ਆ ਔਰ ਉਹਨੂੰ ਨੀਚੇ ਲੈ ਕੇ ਆਉਂਦੇ ਆ। ਔਰ ਇਹ ਤੇ ਕੇਸ ਹੀ ਅਲੱਗ ਸੀ ਕਿ 25 ਸਾਲ ਦਾ ਲੜਕਾ ਹੋ ਗਿਆ, ਡਾਕਟਰ ਨੇ ਕਿਹਾ ਇਹ ਆਪਰੇਸ਼ਨ ਤੇ ਮੁਸ਼ਕਿਲ ਹੈ, ਹੋ ਨਹੀਂ ਸਕਦਾ। ਤੇ ਉਸ ਨੂੰ neurotherapy ਦਾ ਪਤਾ ਚੱਲਾ, neurotherapy ਚ ਆਇਆ ਔਰ ਟ੍ਰੀਟਮੈਂਟ ਉਹਦੀ ਸ਼ੁਰੂ ਕੀਤੀ ਕਿ ਚਲੋ ਇਹ ਕੇਸ ਵੀ ਦੇਖਦੇ ਹਾਂ। ਔਰ ਤੁਹਾਨੂੰ ਹੈਰਾਨੀ ਹੋਏਗੀ ਕਿ ਹੌਲੀ ਹੌਲੀ ਟਾਈਮ ਦੇ ਨਾਲ ਉਹਦੇ ਉਹ ਟੈਸਟਿਸ ਉਹਦੇ ਸਕਰੋਟਮ ਚ ਆ ਗਏ। ਔਰ ਉਸ ਤੋਂ ਵੀ ਬੜੀ ਗੱਲ, ਕੁਝ ਦਿਨਾਂ ਬਾਅਦ ਟੈਸਟ ਕਰਾਏ ਉਹਦਾ, ਹਰ 2-4 ਮਹੀਨੇ 'ਚ ਸੋਨੋਗ੍ਰਾਫੀ ਕਰਾਈ ਔਰ ਪਤਾ ਚੱਲਿਆ ਕਿ ਸੱਚੀ ਉਹ ਪੇਟ 'ਚ, ਮਤਲਬ 25 ਸਾਲ ਦੀ ਉਮਰ 'ਚ ਵੀ ਉਹ ਟੈਸਟਿਸ ਨੀਚੇ ਆ ਸਕਦੇ ਆ। ਔਰ ਲਾਸਟ ਵਿੱਚ ਤਾਂ ਸਭ ਤੋਂ ਬੜੀ ਗੱਲ ਕੀ, ਜਦੋਂ ਉਹਦੇ ਟੈਸਟ ਕਰਾਏ, ਉਹਦੇ ਸਪਰਮ ਕਾਊਂਟ ਨਾਰਮਲ ਸੀ।
ਔਰ ਡਾਕਟਰਾਂ ਨੇ ਕਿਹਾ, ਹੁਣ ਤੇਰੇ ਬੱਚਾ ਹੋ ਸਕਦਾ ਆ, ਕਿਉਂਕਿ ਸਪਰਮ ਕਾਊਂਟ ਨਾਰਮਲ ਆਣਾ, ਟੈਸਟਿਸ ਅਗਰ ਬਣ ਗਏ ਹੈ, ਟੈਸਟਿਸ ਦੇ ਅੰਦਰ ਅਗਰ ਟੈਸਟੋਸਟੇਰੋਨ ਬਣ ਰਹੇ ਹੈ, ਤੇ ਉੱਥੇ ਸਪਰਮ ਬਣਦੇ ਆ ਔਰ ਬੱਚਾ ਹੋਣ ਲਈ ਸਪਰਮ ਹੈਲਦੀ ਹੋਣਾ ਬਹੁਤ ਜ਼ਰੂਰੀ ਹੈ ਔਰ ਉਹਦਾ ਬਿਲਕੁਲ ਨਾਰਮਲ ਸੀ ਔਰ ਇਸ ਤਰ੍ਹਾਂ ਉਹ ਕੇਸ neurotherapy ਨਾਲ ਠੀਕ ਹੋਇਆ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਸਕਦੀਆਂ ਕਿਤੇ ਵੀ। ਇਹ ਲੱਖਾਂ 'ਚ ਇੱਕ ਨੂੰ ਹੁੰਦਾ, ਪਰ ਹੋ ਸਕਦਾ ਹੈ ਨਾ। ਤੇ ਤੁਸੀਂ ਅਗਰ ਤੁਹਾਨੂੰ ਪਤਾ ਲੱਗੇ ਕੋਈ ਰਸਤਾ ਨਹੀਂ ਹੈ, ਤੇ ਤੁਸੀਂ neurotherapy ਪੁੱਛ ਸਕਦੇ ਹੋ, ਉਹਦੇ ਵਿੱਚ ਆ ਸਕਦੇ ਹੋ ਔਰ ਇਹ ਚੀਜ਼ਾਂ ਵੀ ਠੀਕ ਹੋ ਸਕਦੀਆਂ ਹੈ ਇਸ ਤਰ੍ਹਾਂ ਦੀਆਂ। Thank you.